ਇੰਗਲੈਂਡ ਦਾ ਵੀਜ਼ਾ ਲੱਗ ਗਿਆ, ਪਰ ਉਹ Canada ਜਾਣਾ ਚਾਹੁੰਦੀ ਸੀ। ਇਸੇ ਕਰਕੇ ਚੰਡੀਗੜ੍ਹ ਰਹਿ ਕੇ ਫ੍ਰੈਂਚ ਸਿੱਖਣ ਲੱਗੀ, ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਜੀ ਹਾਂ, ਇਹ ਕਹਾਣੀ ਹੈ ਚੰਡੀਗੜ੍ਹ ਦੇ ਪੀਜੀ ਵਿੱਚ ਅੱਗ ਲੱਗਣ ਕਾਰਨ ਮਾਰੀ ਗਈ Kapurthala ਵਾਸੀ ਰੀਆ ਦੀ। ਰੀਆ ਦੇ ਮਾਮੇ ਰਾਕੇਸ਼ ਕੁਮਾਰ ਨੇ ਦੱਸਿਆ ਕਿ ਪਿਛਲੇ ਸਾਲ ਅਗਸਤ ਵਿੱਚ ਉਸ ਦਾ ਇੰਗਲੈਂਡ ਦਾ ਵੀਜ਼ਾ ਲੱਗ ਗਿਆ, ਪਰ ਉਹ Canada ਜਾਣਾ ਚਾਹੁੰਦੀ ਸੀ। ਸਾਰੇ ਪਰਿਵਾਰਕ ਮੈਂਬਰਾਂ ਨੇ ਜ਼ੋਰ ਪਾਇਆ ਕਿ ਉਹ ਇੰਗਲੈਂਡ ਚਲੀ ਜਾਵੇ, ਪਰ ਨਾ ਮੰਨੀ। ਰੀਆ ਦੀ ਮਾਤਾ ਯੂਰਪ ਦੇ ਪ੍ਰਾਗ ਸ਼ਹਿਰ ਵਿੱਚ ਰਹਿੰਦੀ ਹੈ ਅਤੇ ਉਸਨੇ ਆਪਣੇ ਭਰਾਵਾਂ ਅਤੇ ਮਾਮਿਆਂ ਨਾਲ ਸਤਾਈ ਮਾਰਚ ਨੂੰ ਆਪਣੀ ਮਾਤਾ ਕੋਲ ਪ੍ਰਾਗ ਜਾਣਾ ਸੀ। ਬੀਤੀ ਇਕੱਤੀ ਜਨਵਰੀ ਨੂੰ ਉਸਨੇ ਆਪਣਾ ਅਠਾਰ੍ਹਵਾਂ ਜਨਮ ਦਿਨ ਮਨਾਇਆ ਸੀ।
ਸਰ, ਉਹ ਸਟੱਡੀ ਕਰ ਰਹੀ ਸੀ, ਫ੍ਰੈਂਚ ਸਿੱਖ ਰਹੀ ਸੀਗੀ ਉੱਥੇ ਤੇ ਉਹਨੇ ਬਾਹਰ ਜਾਣਾ ਸੀ ਆਪਣੀ ਮੰਮਾ ਕੋਲ।
ਹੂੰ ਹੂੰ
ਤੇ ਅਸੀਂ ਲਾਸਟ ਟਾਈਮ ਪਿਛਲੇ ਮੰਥ ਉਹਨੂੰ ਕੇਕ ਡਿਲੀਵਰ ਕੀਤਾ ਸੀ ਜਲੰਧਰ ਤੋਂ, ਉਹਦਾ ਬਰਥਡੇ ਸੀਗਾ ਅਠਾਈ ਤਰੀਕ ਦਾ।
ਹੂੰ ਕਿੰਨੇ ਸਾਲ ਦੀ ਰੀਆ ਦੀ ਉਮਰ ਸੀ?
ਤੇ
ਔਰ ਅ, ਸੁਣਨ ਚ ਇਹ ਵੀ ਆਇਆ ਵੀ ਉਹਨੂੰ ਪਹਿਲਾਂ ਵੀ ਕਿਸੇ ਕੰਟਰੀ ਦਾ ਵੀਜ਼ਾ ਮਿਲਿਆ ਹੋਇਆ ਸੀ।
ਹਾਂਜੀ, ਨਾਈਨਟੀ ਨਾਈਨਟੀਨ ਏਜ ਸੀ ਉਹਦੀ, ਬਹੁਤ ਹਲਕੀ ਉਮਰ ਸੀ ਉਹਦੀ।
ਹੂੰ ਹੂੰ
ਤੇ ਸਰ, ਉਹਦਾ ਕੋਰਸ ਕਦੋਂ ਖਤਮ ਹੋਣਾ ਸੀ ਔਰ ਕਦੋਂ ਵਾਪਸ ਆਉਣਾ?
ਉਹਦਾ ਕੋਰਸ ਸਰ ਬਾਰਾਂ ਤਰੀਕ ਨੂੰ ਖਤਮ ਹੋ ਜਾਣਾ ਸੀ, ਉਹਨੂੰ ਤੇਰਾਂ ਤਰੀਕ ਨੂੰ ਵਾਪਸ ਆ ਜਾਣਾ ਸੀ ਘਰ ਚੰਡੀਗੜ੍ਹ।
ਹੂੰ ਲੇਕਿਨ ਫਿਰ ਤੁਹਾਨੂੰ ਕੀ ਫੋਨ ਤੋਂ ਪਤਾ ਲੱਗਾ ਹੈ?
ਸਾਨੂੰ ਸਰ ਫੋਨ ਤੋਂ ਹੀ ਪਤਾ ਲੱਗਾ ਕਿ ਉਹਨਾਂ ਦੇ ਪੀਜੀ 'ਚ ਅੱਗ ਲੱਗ ਗਈ ਹੈ।
ਹੂੰ
ਤੇ ਐਕਚੁਅਲੀ ਉੱਥੇ ਪੱਚੀ ਤੀਹ ਕੁੜੀਆਂ ਰਹਿੰਦੀਆਂ ਸੀਗੀਆਂ, ਪੱਚੀ ਕੁੜੀਆਂ ਕਿਤੇ ਗਈਆਂ ਹੋਈਆਂ ਸੀ, ਪੰਜ ਜਣੀਆਂ ਉੱਥੇ ਸੀ, ਜਿਹਦੇ ਵਿੱਚ ਦੋ ਜਣੀਆਂ ਬਚ ਸਕੀਆਂ ਤੇ ਤਿੰਨੋਂ ਅੱਗ ਦੀ ਚਪੇਟ 'ਚ ਆ ਗਈਆਂ।
ਸਾਡੀ ਦੋਹਤੀ ਸੀਗੀ, ਨਨਾਣ ਦੀ ਕੁੜੀ ਸੀ, ਤੇ ਬਸ ਉਹਨੂੰ ਵੀ ਭੇਜਿਆ ਸੀ ਕੋਰਸ ਕਰਨ ਵਾਸਤੇ ਤੇ ਬਾਰਾਂ ਤਰੀਕ ਨੂੰ ਉਹਦੀ ਵਾਪਸੀ ਸੀਗੀ
ਹੂੰ ਹੂੰ ਹੂੰ
ਤੇ ਬਸ ਹੁਣ ਹੀ ਲੈ ਕੇ ਬਹਿ ਗਈ ਉਹਨੂੰ।
ਕੀ ਜਾਣਕਾਰੀ ਪਹਿਲੇ ਤੌਰ ਤੇ ਤੁਹਾਨੂੰ ਮਿਲੀ ਉੱਥੇ?
ਸਾਨੂੰ ਫੋਨ ਆਇਆ ਮੇਰੇ ਨਨਾਣ ਦਾ ਵੀ ਰੀਆ ਛੱਡ ਕੇ ਚਲੇ ਗਈ।
ਹੂੰ
ਮੇਰੇ ਬੇਟੇ ਨੂੰ ਫੋਨ ਆਇਆ, ਸਨੀ ਨੂੰ, ਸੁਸ਼ਾਂਤ ਨੂੰ।
ਹੂੰ
ਉਹਨੇ Canada ਜਾਣਾ ਸੀਗਾ ਹੁਣ।
ਹੂੰ ਕਿੰਨੀ ਦੇਰ ਤੋਂ ਤੁਹਾਡੇ ਕੋਲ ਰਹਿ ਰਹੀ ਸੀ ਇੱਥੇ?
ਸਾਡੇ ਕੋਲ ਤਾਂ ਹੋ ਗਏ ਪੰਜ ਛੇ ਸਾਲ ਇੱਥੇ ਰਹਿੰਦੀ ਨੂੰ।
ਹੂੰ ਔਰ ਕਦੋਂ ਜਾਣਾ ਸੀ Canada?
Canada ਦੀ ਹੁਣ ਆ- ਅਗਲੇ ਮਹੀਨੇ ਅ, ਆਉਣਾ ਸੀ, ਉਹਦੀ ਮੰਮੀ ਨੇ ਤੇ ਜਾਣਾ ਸੀਗਾ।
Kapurthala ਤੋਂ ਕਮਲਜੀਤ ਕੌਰ ਦੀ ਰਿਪੋਰਟ।